ਸੰਗਰੂਰ ਦੇ ਦਿੜਬਾ ਦੇ ਵਿੱਚ ਸਿਹਤ ਵਿਭਾਗ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਨਕਲੀ ਦੁੱਧ ਬਣਾਉਣ ਵਾਲੇ ਸੈਂਟਰ ਦੇ ਵਿੱਚ ਮਾਰੀ ਗਈ ਹੈ ਰੇਡ। ਸੋ ਬਰਫ਼ ਦੀ ਫੈਕਟਰੀ ਦੇ ਵਿੱਚ ਲੁਕੋ ਕੇ ਰੱਖੇ ਗਏ ਸੀ ਰਿਫਾਇੰਡ ਦੇ ਪੀਪੇ। ਰਿਫਾਇੰਡ ਦੇ ਪੀਪੇ ਅਤੇ ਸੁੱਕੇ ਦੁੱਧ ਦੇ ਵੱਡੇ ਵੱਡੇ ਪੈਕੇਟ ਵੀ ਬਰਾਮਦ ਕੀਤੇ ਗਏ ਨੇ। ਨਕਲੀ ਦੁੱਧ ਬਣਾਉਣ ਵਾਲਾ ਸੋਰਵਿਟੋਲ ਨਾਮ ਦਾ ਕੈਮੀਕਲ ਵੀ ਜ਼ਬਤ ਕੀਤਾ ਗਿਆ ਹੈ।
ਮਾਨਯੋਗ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅੱਜ ਅਸੀਂ ਦਿੜਬਾ ਦੇ ਵਿੱਚ ਇੱਕ ਸੰਦੀਪ ਮਿਲਕ ਸੈਂਟਰ ਦੇ ਵਿੱਚ ਰੇਡ ਕੀਤੀ ਸੀ ਤੇ ਉੱਥੋਂ ਪਨੀਰ ਤੇ ਦੁੱਧ ਦੇ ਸੈਂਪਲ ਲਏ ਗਏ ਤੇ ਉਹਨਾਂ ਆਪਣਾ ਜਿਹੜਾ ਸਾਰਾ ਸਮਾਨ ਸੀ, ਜਿੱਥੇ ਉਹ ਆਪਣਾ ਰਾ ਮਟੀਰੀਅਲ ਸਟੋਰ ਕਰਦਾ ਸੀ, ਜਿੱਦਾਂ just like refined oil ਹੋਇਆ ਤੇ ਸੁੱਕਾ ਦੁੱਧ ਜਿਹਨੂੰ ਆਪਾਂ ਕਹਿੰਦੇ ਆ, ਤੇ ਦੁੱਧ ਬਣਾਉਣ ਵਾਲੇ ਜਿਹੜੇ ਪ੍ਰੋਡਕਟ ਸੀ, ਰਾ ਮਟੀਰੀਅਲ, ਉਹ ਸਾਰਾ ਉਹਨੇ ਆਪਣਾ ਇੱਕ ਦਿੜਬਾ ਕੌਰੀਆਂ ਰੋਡ ਦੇ ਉੱਤੇ ਹਰੀਓਮ ਆਈਸ ਫੈਕਟਰੀ ਦੇ ਵਿੱਚ ਰੱਖਿਆ ਹੋਇਆ ਸੀ। ਤੇ ਅੱਜ ਅਸੀਂ ਜਦੋਂ ਉਹਨੂੰ ਖੁਲਾ ਕੇ ਦੇਖਿਆ ਤਾਂ ਇੱਥੋਂ ਸਾਨੂੰ ਤਕਰੀਬਨ 278 ਟੀਨ ਰਿਫਾਈਨਡ ਦੇ ਮਿਲੇ ਆ, 70 ਟੀਨ ਖਾਲੀ ਮਿਲੇ ਆ ਉਹਦੇ ਨਾਲ, ਤੇ ਸਕਿਮਡ ਮਿਲਕ ਪਾਊਡਰ ਦੇ ਜਿਹੜੇ ਨੇ ਸਾਡੇ ਕੋਲ 13 ਪੈਕਟ ਉਹ ਇੱਥੇ ਐਟ the spot ਪਏ ਸੀ। ਤੇ ਇੱਕ ਜਿਹੜਾ ਸੀ ਸੋਰਬਿਟੋਲ ਹੁੰਦਾ ਹੈ, ਵੀ ਜਿਹੜਾ ਕਿ ਦੁੱਧ ਬਣਾਉਣ ਦੇ ਵਿੱਚ ਹੈਲਪਫੁਲ ਹੁੰਦਾ, ਉਹ ਸਾਨੂੰ ਇੱਥੋਂ 100 ਲੀਟਰ ਦੇ ਕਰੀਬ ਉਹ ਮਿਲਿਆ। ਤੇ ਅਸੀਂ ਸਾਰੀ ਇਹਨਾਂ ਚੀਜ਼ਾਂ ਦੇ ਸੈਂਪਲ ਲੈ ਕੇ ਖਰੜ ਲੈਬ ਦੇ ਵਿੱਚ ਕੱਲ੍ਹ ਸਵੇਰੇ ਚਲੇ ਜਾਣਗੇ ਤੇ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕਰਨ ਲਈ ਲਿਖਿਆ ਜਾਵੇਗਾ।
ਇਹ ਜਿਹੜੇ ਵਿਅਕਤੀ ਨੇ ਸਰ, ਪਹਿਲਾਂ ਵੀ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਜੀ ਜਾਂ ਕੁਛ ਤੁਹਾਡੇ ਨੌਲੇਜ ਹੋਵੇ?
ਹਾਂ, ਇਹਨਾਂ ਦਾ ਪਹਿਲਾਂ ਵੀ ਅਸੀਂ ਇੱਕ ਵਾਰੀ ਪਹਿਲਾਂ ਵੀ ਸੈਂਪਲ ਭਰਿਆ ਸੀ, ਉਹ ਵੀ ਕੇਸ ਚੱਲ ਰਿਹਾ, ਪਰ ਸਾਡੇ ਕੋਲ ਰਿਪੀਟਡਲੀ ਕੰਪਲੇਂਟਸ ਬਹੁਤ ਆ ਰਹੀਆਂ ਸੀ ਵੀ ਇਹ ਜਿਹੜੇ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਮਿਲਾਵਟ ਚੱਲ ਰਹੀ ਹੈ।
ਇਹ ਵੱਡੇ ਪੱਧਰ ਤੇ ਚੱਲ ਰਿਹਾ ਜੀ ਕੰਮ?
ਹਾਂ, ਇਹਦੇ ਵਿੱਚ ਸਾਡੇ ਕੋਲ ਜਿਹੜੇ ਰਿਪੀਟਡਲੀ ਕੰਪਲੇਂਟਸ ਆ ਰਹੀਆਂ ਸੀ, ਉਹ ਇਹੀ ਸੀ ਕਿ ਲਾਰਜ ਸਕੇਲ ਦੇ ਉੱਤੇ ਇੱਥੇ ਕੰਮ ਹੋ ਰਿਹਾ।
ਜੋ ਜੋ ਸਰ ਇਹ ਪ੍ਰੋਡਕਟ ਤੁਹਾਡੇ ਵੱਲੋਂ ਜਿਹੜੇ ਹੈਗੇ ਹੁਣ ਰਿਕਵਰ ਕੀਤੇ ਗਏ ਨੇ, ਕਿੰਨਾ ਕੁ ਨੁਕਸਾਨ ਜਿਹੜਾ ਤੁਸੀਂ ਮੰਨਦੇ ਹੋ ਇਹ ਚੀਜ਼ਾਂ ਦਾ ਜੀ?
ਦੇਖੋ, ਇਹ ਜਿਹੜਾ ਇਹ ਸਾਰਾ ਪਨੀਰ, ਦੁੱਧ, ਜੇ ਸਾਰਾ ਜਿਹੜਾ ਮਟੀਰੀਅਲ ਅਸੀਂ ਰਿਕਵਰ ਕੀਤਾ, ਇਹ ਤੋਂ ਜੇ ਤਿਆਰ ਹੋ ਕੇ ਕੋਈ ਵੀ ਖਾਂਦਾ ਹੈ ਤਾਂ ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ ਦਾ ਵਧਣਾ, ਸ਼ੂਗਰ, ਇਹ ਸਾਰੀਆਂ ਕੈਂਸਰ ਤੱਕ ਦੀਆਂ ਬਿਮਾਰੀਆਂ ਨੂੰ ਨਿਯੋਤਾ ਦਿੰਦੇ ਹਾਂ ਅਸੀਂ। ਬਟ ਪਹਿਲਾਂ ਇਹ ਬਿਮਾਰੀਆਂ ਬਿਲਕੁਲ ਨਹੀਂ ਹੁੰਦੀਆਂ ਸੀਗੀਆਂ। ਹੁਣ ਹਰ ਬੰਦਾ ਬਲੱਡ ਪ੍ਰੈਸ਼ਰ ਦੀ ਬਿਮਾਰੀ ਨਾਲ, ਸ਼ੂਗਰ ਦੀ ਬਿਮਾਰੀ ਨਾਲ ਤੇ ਜਿੰਨੀਆਂ ਵੀ ਹਾਰਟ ਦੀਆਂ ਡਿਜ਼ੀਜ਼ ਨੇ ਸਾਰੀਆਂ, ਉਹ ਸਾਰੀ ਇਹਨਾਂ ਚੀਜ਼ਾਂ ਦੀ ਹੀ ਦੇਣ ਹੈ।